ਜਿਹੜਾ ਵੀ ਕਿਸਾਨਾਂ ਦਾ ਮਸਲਾ ਇੰਨੇ ਚਿਰ ਦਾ ਭਖਿਆ ਵਾ, ਇਹਨੂੰ ਛੇਤੀ ਤੋਂ ਛੇਤੀ ਇਸ ਮਸਲੇ ਨੂੰ ਨਿਪਟਾਇਆ ਜਾਏ।
ਇਹੋ ਕਹਿਣਾ ਚਾਹਾਂਗੇ, ਵਪਾਰੀਆਂ ਨਾਲ ਨਾ ਤੁਸੀਂ ਤੰਗ ਕਰੋ ਵਪਾਰੀਆਂ ਨੂੰ। ਤੁਸੀਂ ਜੇ ਟੱਕਰ ਲਾਣੀ ਗੌਰਮੈਂਟ ਨਾਲ ਲਵੋ, ਸਾਡੇ ਨਾਲ ਟੱਕਰ ਲੈਣ ਦਾ ਤਾਂ ਫਾਇਦਾ ਕੋਈ ਨਹੀਂਗਾ। ਅਸੀਂ ਚਲੋ ਫੇਰ ਵੀ ਤੁਹਾਡੇ ਨਾਲ ਆ, ਲੇਕਿਨ ਜਿਹੜੀ ਵੀ ਟੱਕਰ ਲਾਣੀ ਪੰਜਾਬ ਗੌਰਮੈਂਟ ਨਾਲ ਲਵੋ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਇਸ ਟਾਈਮ ਅਸੀਂ ਕਬੂਤਰੀ ਦਰਵਾਜ਼ੇ ਦੇ ਅੰਦਰ ਮਾਰਕੀਟ ਮੇਨ ਬਾਜ਼ਾਰ ਦੇ ਵਿੱਚ ਖੜੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਿਸਾਨੀ ਧਰਨੇ ਜਿਹੜੇ ਚੱਲਦੇ ਪਏ ਨੇ, ਕਿਸਾਨੀ ਅੰਦੋਲਨ ਜਿਹੜਾ ਆ ਉਹ ਦਿਨੋਂ ਦਿਨ ਜਿਹੜਾ ਆ ਭਖਦਾ ਜਾ ਰਿਹਾ ਆ ਤੇ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਹੋਣਾ ਨੇ ਜਿਹੜਾ ਆ ਉਹ ਮਰਨ ਵਰਤ ਦੇ ਉੱਤੇ ਵੀ ਬੈਠੇ ਹੋਏ ਆ, ਜਿਨ੍ਹਾਂ ਨੇ ਕੱਲ ਵੀ ਜਿਹੜਾ ਆ ਇੱਕ ਲਾਈਵ ਹੋ ਕੇ ਕਿਹਾ ਸੀ ਕਿ ਸ਼ਾਇਦ ਉੱਥੇ ਡੱਲੇਵਾਲ ਹੋਣਾ ਨੂੰ ਜਾਂ ਉੱਥੋਂ ਦੇ ਜਿੰਨੇ ਵੀ ਬੈਠੇ ਹੋਏ ਕਿਸਾਨ ਆ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਚੁੱਕਣ ਦੀ ਵੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਸੀ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜਿਹੜਾ ਆ ਉੱਥੇ ਹੰਗਾਮਾ ਹੋ ਸਕਦਾ ਸੀ। ਉਸੇ ਅਕੋਰਡਿੰਗਲੀ ਜਿਹੜਾ ਆ ਕਿਸਾਨ ਲਗਾਤਾਰ ਜਿਹੜਾ ਆ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਦੇ ਹਰ ਬਾਈਪਾਸ ਦੇ ਉੱਤੇ ਅੱਜ ਦੀ ਬੰਦ ਦੀ ਕਾਲ ਨੂੰ ਜਿਹੜਾ ਆ ਉਹ ਸਮਰਥਨ ਦੇ ਰਹੇ ਨੇ। ਕਿਸਾਨ ਪੂਰੀ ਤਰ੍ਹਾਂ ਜਿਹੜੇ ਨੇ ਉਹ ਹਰ ਮੋੜ ਦੇ ਉੱਤੇ, ਹਰ ਚੌਂਕ ਦੇ ਵਿੱਚ ਬੈਠ ਕੇ ਜਿਹੜਾ ਆ ਸ਼ਾਂਤਮਈ ਜਿਹੜਾ ਆ ਧਰਨਾ ਦੇ ਰਹੇ ਨੇ। ਉਹਨਾਂ ਨੇ ਜਿਹੜੀ ਕਾਲ ਦਿੱਤੀ ਸੀ ਉਹਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਦੁਕਾਨ, ਹਰ ਤਰ੍ਹਾਂ ਦਾ ਕਾਰੋਬਾਰ ਜਿਹੜਾ ਆ ਉਹ ਬੰਦ ਕਰਕੇ ਸਮਰਥਨ ਮੰਗਿਆ ਸੀ। ਇਸੇ ਤਰ੍ਹਾਂ ਦੀ ਜਿਹੜੀ ਇਹ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਜਿਹੜਾ ਮੇਨ ਬਾਜ਼ਾਰ ਦੇ ਵਿੱਚ ਇੱਥੋਂ ਦੀ ਤੁਹਾਨੂੰ ਦੱਸ ਦਈਏ ਕਿ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਇਹ ਜਿਹੜਾ ਬਾਜ਼ਾਰ ਆ ਜਿਹਦੇ ਵਿੱਚੋਂ ਦੀ ਲੰਘਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਸੀ, ਇੰਨਾ ਜ਼ਿਆਦਾ ਜਿਹੜਾ ਆ ਭੀੜ ਭੜੱਕਾ ਰਹਿੰਦਾ ਸੀ। ਬਹੁਤ ਸਾਰੀਆਂ ਜਿਹੜੀਆਂ ਨੇ ਗਲੀਆਂ ਦੇ ਵਿੱਚ ਸੁੰਨਸਾਨ ਜਿਹੜੀ ਉਹ ਪਈ ਹੋਈ ਹੈ। ਇੱਥੋਂ ਪਤਾ ਲੱਗਦਾ ਆ ਕਿ ਕਿਸਾਨਾਂ ਦੇ ਨਾਲ ਨਾਲ ਪੂਰੀ ਮਾਰਕੀਟ ਕਮੇਟੀ, ਪੂਰੇ ਬਾਜ਼ਾਰਾਂ ਨੇ ਜਿਹੜਾ ਆ ਉਹ ਕਿਸਾਨਾਂ ਦਾ ਸਾਥ ਦਿੱਤਾ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਬਹੁਤ ਸਾਰੇ ਦੁਕਾਨਦਾਰ ਜਿਹੜੇ ਆ ਇੱਥੇ ਦੁਕਾਨਾਂ ਵੀ ਜਿਹੜੀ ਆ ਬੰਦ ਕਰਕੇ ਬੈਠੇ ਹੋਏ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਵੀ ਕਿਵੇਂ ਦੇਖਦੇ ਆ। ਸਰ, ਕੀ ਵੀ ਕਹਿਣਾ ਚਾਹੋਗੇ?
ਕਿ ਕਹਿਣਾ ਕਿ ਜਾਂ ਬਿਲਕੁਲ ਕੰਪਲੀਟ ਬੰਦ ਹੈ ਦੁਕਾਨਾਂ, ਕੋਈ ਐਸੀ ਗੱਲ ਨਹੀਂ ਹੈਗੀ। ਪੂਰਾ ਸਮਰਥਨ ਦਿੱਤਾ ਇਹਨਾਂ ਦਾ ਨਾਲ ਹੀ ਇਹਨਾਂ ਨੇ, ਉਹ ਵਪਾਰੀ ਲੋਕ ਨੇ। ਬਾਕੀ ਇਹਨਾਂ ਨੇ ਕਿਹਾ ਸੀ ਸੱਤ ਤੋਂ ਚਾਰ ਬੰਦ, ਸੱਤ ਤੋਂ ਚਾਰ ਬੰਦ ਰੱਖਾਂਗੇ, ਚਾਰ ਵਜੇ ਤੋਂ ਬਾਅਦ ਦੁਕਾਨਾਂ ਖੋਲਾਂਗੇ।
ਜਿਵੇਂ ਕਿ ਕਿਸਾਨ ਲਗਾਤਾਰ ਜਿਹੜਾ ਆ ਪ੍ਰੋਟੈਸਟ ਕਰਦੇ ਪਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਜਿੱਥੋਂ ਤੱਕ ਕਿ ਮੋਦੀ ਹੋਣਾ ਨੇ ਮੰਗਾਂ ਮੰਨ ਵੀ ਲਈਆਂ ਸੀ ਪਿਛਲੇ ਕੁਝ ਦਿਨ ਦੇ ਵਿੱਚ ਔਨ ਸਕਰੀਨ ਜਿਹੜੀ ਕੈਮਰੇ ਤੇ, ਉਸ ਤੋਂ ਬਾਅਦ ਫਿਰ ਵੀ ਉਹਨੂੰ ਜਿਹੜਾ ਅਣਗੌਲਿਆ ਗਿਆ। ਉਸੇ ਦੌਰਾਨ ਜਿਹੜੇ ਆ ਪ੍ਰੋਟੈਸਟ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹੋ ਕਹਿਣਾ ਚਾਹਾਂਗੇ, ਵਪਾਰੀਆਂ ਨਾਲ ਨਾ ਤੁਸੀਂ ਤੰਗ ਕਰੋ ਵਪਾਰੀਆਂ ਨੂੰ। ਤੁਸੀਂ ਜੇ ਟੱਕਰ ਲਾਣੀ ਗੌਰਮੈਂਟ ਨਾਲ ਲਵੋ, ਸਾਡੇ ਨਾਲ ਟੱਕਰ ਲੈਣ ਦਾ ਤਾਂ ਫਾਇਦਾ ਕੋਈ ਨਹੀਂਗਾ। ਅਸੀਂ ਚਲੋ ਫੇਰ ਵੀ ਤੁਹਾਡੇ ਨਾਲ ਆ, ਲੇਕਿਨ ਜਿਹੜੀ ਵੀ ਟੱਕਰ ਲਾਣੀ ਪੰਜਾਬ ਗੌਰਮੈਂਟ ਨਾਲ ਲਵੋ। ਤੁਹਾਡਾ ਲੈਣਾ ਦੇਣਾ ਬਣਿਆ ਦਾ ਗੌਰਮੈਂਟ ਨਾਲ ਬਣਿਆ ਦਾ, ਵਪਾਰੀਆਂ ਨਾਲ ਕੋਈ ਨਹੀਂ ਬਣਿਆ ਦਾ, ਦੁਕਾਨਦਾਰ ਵਪਾਰੀ ਨਾਲ ਕੁਝ ਨਹੀਂ ਬਣਿਆ ਦਾ, ਬਸ ਨਹੀਂ।
ਉਹ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਜਿਹੜਾ ਆ ਮਾਹੌਲ ਜਿਹੜਾ ਆ ਵਿਗੜਦਾ ਰਹਿੰਦਾ ਆ। ਬਹੁਤ ਸਾਰੇ ਜਿਹੜੇ ਲੋਕ ਇੱਥੇ ਦੁਕਾਨਾਂ ਬੰਦ ਕਰਕੇ ਬੈਠੇ ਹੋਏ ਵੀ ਹੋਰ ਵੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ
ਪ੍ਰਧਾਨ ਸਾਹਿਬ ਨਾਲ ਕਰੋ ਗੱਲ।
ਸਾਡੇ? ਹਾਂਜੀ ਸਰ, ਕੀ ਹਾਲ ਜੀ? ਸਾਡੇ ਨਾਲ ਇਸ ਟਾਈਮ ਨੰਦਾ ਜੀ ਵੀ ਮੌਜੂਦ ਨੇ। ਪਿਛਲੇ ਦਿਨ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਅਸੀਂ, ਰੂੜਾ ਬੂੜਾ ਜੀ ਦੇ ਦਰਬਾਰ ਬਾਰੇ ਗੱਲਬਾਤ ਕਰਕੇ ਗਏ ਸੀ, ਕਬੂਤਰੀ ਦਰਵਾਜ਼ਾ ਕੀ ਇਹਦੇ ਬਾਰੇ ਗੱਲਬਾਤ ਕਰਕੇ ਗਏ ਸੀ। ਉਦੋਂ ਵੀ ਸਾਡੀ ਗੱਲਬਾਤ ਨੰਦਾ ਜੀ ਨਾਲ। ਨੰਦਾ ਜੀ, ਪੂਰਾ ਬਾਜ਼ਾਰ ਬੰਦ ਆ, ਕਿਸਾਨ ਧਰਨੇ ਦੇ ਉੱਤੇ ਬੈਠੇ ਹੋਏ ਆ, ਮੰਗਾਂ ਬਾਰ-ਬਾਰ ਜਿਹੜੀਆਂ ਨੇ ਉਹੀ ਨੇ ਜਿਹੜੀਆਂ ਕਿ ਸਰਕਾਰ ਨਹੀਂ ਪੂਰੀਆਂ ਕਰਦੀ ਪਈ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿੱਦਾਂ ਅਗਲਿਆਂ ਨੇ ਕਿਹਾ, ਉਹਨਾਂ ਦੇ ਸਾਰਿਆਂ ਨੇ ਸਾਥ ਦਿੰਦੇ ਪਏ ਆ ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਮੇਰਾ ਖਿਆਲ ਹੈ ਕਿ ਪੂਰਾ ਪੰਜਾਬ ਹੀ ਪੂਰਾ ਬੰਦ ਰਿਹਾ ਵਾ ਤੇ ਪੂਰਾ ਪੰਜਾਬ ਜਿਹੜਾ ਬੰਦ ਰਿਹਾ ਵਾ ਔਰ ਇਹਨਾਂ ਦੇ ਜਿੱਦਾਂ ਸਹਿਯੋਗ ਮੰਗਿਆ ਅਸੀਂ ਦਿੱਤਾ, ਬੜਾ ਵਧੀਆ, ਸਾਰੇ ਵਪਾਰੀ ਉਹਨਾਂ ਦੇ ਨਾਲ ਆ।
ਪੂਰੀ ਤਰ੍ਹਾਂ ਮਤਲਬ ਵਪਾਰ ਮੰਡਲ ਜਿੰਨਾ ਵੀ ਉਹ ਸਾਰਾ ਨਾਲ?
ਹਾਂਜੀ ਹਾਂਜੀ, ਸਾਰੇ ਨਾਲ।
ਤਕਰੀਬਨ ਤਕਰੀਬਨ ਸਵੇਰੇ ਕਿੰਨੇ ਵਜੇ ਤੋਂ ਜਿਹੜਾ ਆ ਦੁਕਾਨਾਂ ਜਿਹੜੀ ਖੁੱਲੀ ਹੈ?
ਦੇਖੋ ਜੀ, ਸਾਡੇ ਉੱਠਣ ਤੋਂ ਪਹਿਲੇ ਦੀਆਂ ਹੀ ਬੰਦ ਆ ਜੀ। ਸੱਤ ਵਜੇ ਦਾ ਟਾਈਮ ਉਹਨਾਂ ਨੇ ਦਿੱਤਾ ਸੀ ਤੇ ਮੇਰਾ ਖਿਆਲ ਆ ਕਿ ਸੱਤ ਵਜੇ ਤੋਂ ਲੈ ਕੇ ਤੇ ਹੁਣ ਤੱਕ ਇੱਕ ਵੀ ਦੁਕਾਨ ਪੂਰੇ ਸ਼ਹਿਰ ਔਰ ਮੇਰਾ ਖਿਆਲ ਆ ਪੂਰੀ ਗਲੀ ਗਲੀ ਦੀਆਂ ਵੀ ਦੁਕਾਨਾਂ ਜਿਹੜੀਆਂ ਪਹਿਲੀ ਵਾਰੀ ਮੈਂ ਦੇਖਿਆ ਕਿ ਬੰਦ ਹੈਗੀਆਂ। ਹੁਣ ਸਾਡੇ ਰਾਜੇ ਭਾਜੀ ਆਏ, ਇਹਨਾਂ ਨਾਲ ਗੱਲ ਕਰੋ ਜੀ। ਰਾਜੇ ਭਾਜੀ।
ਸਾਡੇ ਨਾਲ ਹੋਰ ਵੀ ਜਿਹੜੇ ਲੋਕ ਜੁੜਦੇ ਪਏ ਨੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਟੈਸਟ ਬਾਰੇ? ਪੂਰਾ ਬਾਜ਼ਾਰ ਬੰਦ ਆ, ਪੂਰੇ ਬਾਜ਼ਾਰ ਨੇ ਸਮਰਥਨ ਦਿੱਤਾ, ਕਿਸ ਤਰ੍ਹਾਂ ਕਹੋਗੇ?
ਵੇਖੋ ਜੀ, ਜਿਹੜਾ ਅੱਜ ਦਾ ਪ੍ਰੋਟੈਸਟ ਆ ਕਿਸਾਨਾਂ ਦਾ, ਨੋ ਡਾਊਟ ਕਿਸਾਨਾਂ ਦੇ ਨਾਲ ਆ ਹੀ ਸਾਰੇ, ਪਰ ਇਸ ਵੇਲੇ ਆਨਲਾਈਨ ਸ਼ੋਪਿੰਗ ਨੇ ਦੁਕਾਨਦਾਰਾਂ ਦਾ ਇੰਨਾ ਕੁ ਬੁਰਾ ਹਾਲ ਕੀਤੇ ਦਾ ਵਾ, ਦੁਕਾਨਦਾਰ ਆਪਣੇ ਪਰਿਵਾਰ ਨੂੰ ਪਾਲਣ ਦੀ ਤੇ ਇੱਕ ਗੱਲ ਕਿੱਥੇ ਆ, ਜੇਕਰ ਉਹਨਾਂ ਦੇ ਘਰ 'ਚ ਕੋਈ ਮਰੀਜ਼ ਆ ਨਾ ਤੇ ਉਹਦਾ ਟਰੀਟਮੈਂਟ ਨਹੀਂ ਆਪਣੇ ਕਾਰੋਬਾਰ ਦੇ ਵਿੱਚੋਂ ਕਰ ਸਕਦੇ। ਜੇਕਰ ਕਿਸੇ ਦੁਕਾਨਦਾਰ ਨੇ ਚਾਰ ਪੰਜ ਮੁਲਾਜ਼ਮ ਰੱਖੇ ਆ, ਉਹ ਇੱਕ ਮੁਲਾਜ਼ਮ ਦੀ ਤਨਖਾਹ ਨਹੀਂ ਕਰ ਸਕਦਾ, ਦੇ ਸਕਦਾ। ਆਨਲਾਈਨ ਨੇ ਇੰਨਾ ਕੁ ਬੇੜਾ ਗਰਕ ਦੁਕਾਨਦਾਰਾਂ ਦਾ ਕੀਤਾ, ਕੋਈ ਵੀ ਦੁਕਾਨਦਾਰ ਅੱਜ ਕੱਲ੍ਹ ਭਾਰੀ ਸਰਦੀ ਦੇ ਮੌਸਮ ਦੇ ਵਿੱਚ ਇੱਕ ਤੇ ਨੌ ਦਸ ਵਜੇ ਤੋਂ ਪਹਿਲਾਂ ਦੁਕਾਨਾਂ ਨਹੀਂ ਖੁੱਲ੍ਹਦੀਆਂ ਤੇ ਦੁਕਾਨ ਲਗਾਉਂਦੇ ਲਾਉਂਦੇ ਬਾਰਾਂ ਵੱਜ ਜਾਂਦੇ ਆ। ਬਾਰਾਂ ਵੱਜਦਿਆਂ ਸਾਰ ਦੁਪਹਿਰ ਦਾ ਲੰਚ ਹੋ ਜਾਂਦਾ ਵਾ, ਬੋਹਣੀ ਹੁੰਦੀ ਆ ਚਾਰ ਵਜੇ, ਬੋਹਣੀ ਕਰਦੇ ਆ ਬਸ ਦੁਕਾਨਾਂ ਬੰਦ ਕਰਕੇ ਚਲ ਜਾਂਦੇ ਆ। ਅਸੀਂ ਸਰਕਾਰਾਂ ਤੋਂ ਇਹ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਕਰਦੇ ਆ, ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਆ, ਜਿਹੜਾ ਵੀ ਕਿਸਾਨਾਂ ਦਾ ਮਸਲਾ ਇੰਨੇ ਚਿਰ ਦਾ ਭਖਿਆ ਵਾ, ਇਹਨੂੰ ਛੇਤੀ ਤੋਂ ਛੇਤੀ ਇਸ ਮਸਲੇ ਨੂੰ ਨਿਪਟਾਇਆ ਜਾਏ, ਤਾਂ ਕਿ ਜੇ ਇਹ ਜਿਹੜੇ ਦੁਕਾਨਦਾਰ ਅੱਗੇ ਮੰਦੀ ਦੀ ਮਾਰ ਨਾਲ ਮਰ ਗਏ ਆ, ਉਹਨਾਂ ਨੂੰ ਹੋਰ ਵੀ ਲਕਵੇ ਦੀ ਬਿਮਾਰੀ ਨਾਲ ਨਾ ਮਾਰਿਆ ਜਾਵੇ। ਇਹ ਸਾਡੀ ਸਰਕਾਰ ਤੋਂ ਮੰਗ ਆ।
ਆਨਲਾਈਨ ਬਹੁਤ ਜ਼ਿਆਦਾ ਜਿਹੜਾ ਲੋਕ ਖਰੀਦਦੇ ਨੇ, ਪਿੰਡਾਂ ਥਾਵਾਂ 'ਚ ਵੀ ਵੇਖਦੇ ਆ ਵੀ ਬਹੁਤ ਸਾਰੇ ਲੋਕ ਜਿਹੜੇ ਆ ਪਿੰਡਾਂ ਥਾਵਾਂ 'ਚ ਵੀ ਜਿਹੜਾ ਆ ਭਰ ਭਰ ਜਿਹੜੇ ਮੋਟਰਸਾਈਕਲ ਜਾਂਦੇ ਨੇ, ਆਨਲਾਈਨ ਪ੍ਰੋਡਕਟ ਲੋਕੀ ਖਰੀਦਦੇ ਨੇ। ਲੱਗਦਾ ਨਹੀਂ ਸੀ ਵੀ ਅੱਜ ਦਾ ਜਿਹੜਾ ਕਿਸਾਨੀ ਪ੍ਰੋਟੈਸਟ ਚੱਲਦਾ ਪਿਆ ਆ ਤੇ ਮਾਰਕੀਟ ਨੂੰ ਵੀ ਚਾਹੀਦਾ ਸੀ ਵੀ ਅੱਜ ਇੱਕ ਪ੍ਰੋਟੈਸਟ ਕਰ ਦੇਣਾ ਚਾਹੀਦਾ ਸੀ?
ਵੇਖੋ ਜੀ, ਇਹ ਤੇ ਤੁਹਾਡੀ ਗੱਲ ਨਾਲ ਸਹਿਮਤ ਆ, ਮਾਰਕੀਟ ਨੂੰ ਚਾਹੀਦਾ ਸੀ ਪ੍ਰੋਟੈਸਟ ਕਰਨਾ। ਮਾਰਕੀਟ ਕਿਹੜੇ ਕਿਹੜੇ ਪ੍ਰੋਟੈਸਟ ਕਰੇ? ਇੱਥੇ ਵੇਖੋ, ਇੱਥੇ ਇੱਕ ਪੰਚ ਆਪਣਾ ਸਰਪੰਚ ਤੋਂ ਲੈ ਕੇ, ਕਾਉਂਸਲਰ ਤੋਂ ਲੈ ਕੇ, ਐਮਐਲਏ ਤੋਂ ਲੈ ਕੇ ਸਾਰੇ ਵੋਟਾਂ ਦੇ ਟਾਈਮ ਤੇ ਇਹਨਾਂ ਦੁਕਾਨਦਾਰਾਂ ਦੇ ਕੋਲ ਆਣ ਕੇ ਬਹਿ ਜਾਂਦੇ ਆ, ਪਰ ਕਿਸੇ ਅੱਜ ਤੱਕ ਲੀਡਰ ਨੇ ਕਿਸੇ ਦੁਕਾਨਦਾਰਾਂ ਨੂੰ ਪੁੱਛਿਆ ਆਣ ਕੇ ਭਈ ਦੱਸੋ ਵੀ ਇਸ ਵੇਲੇ ਤੁਹਾਡਾ ਇੰਨਾ ਬੁਰਾ ਹਾਲ ਆ? ਉਹਨਾਂ ਦਾ ਫਰਜ਼ ਬਣਦਾ ਇਹ ਆਨਲਾਈਨ ਜੋ ਵੀ ਸ਼ਾਪਿੰਗ ਲੋਕੀ ਕਰਦੇ ਆ, ਇਹ ਸਰਕਾਰਾਂ ਦਾ ਫਰਜ਼ ਬਣਦਾ ਇਹ ਚੀਜ਼ ਨੂੰ ਨੱਥ ਪਾਈ ਜਾਏ, ਇਹਦੇ ਤੇ ਰੋਕ ਲਾਈ ਜਾਵੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਇਸ ਪਾਸੇ ਨਾ ਧਿਆਨ ਦਿੱਤਾ ਤੇ ਇਹ ਸਾਰੇ ਦੁਕਾਨਦਾਰ ਸੜਕਾਂ ਤੇ ਉਤਰਨਗੇ, ਜਿੱਦਾਂ ਇਹ ਕਹਿਣਗੇ ਫਿਰ ਇਦਾਂ ਉਹਨਾਂ ਦੇ ਨਾਲ ਹੀ ਵੀ ਇਸ ਸੰਘਰਸ਼ ਨੂੰ ਇੱਕ ਵੱਡਾ ਰੂਪ ਦੇਵਾਂਗੇ।
ਕਹਿਣ ਤੋਂ ਭਾਵ ਇਹ ਆ ਵੀ ਆਨਲਾਈਨ ਦੇ ਖਿਲਾਫ ਜਾਂ ਜਿਹੜੀਆਂ ਬਹੁਤ ਸਾਰੀਆਂ ਅਖੌਤੀਆਂ ਜਿਹੜੀਆਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ, ਮਾਰਕੀਟ ਨੂੰ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਆ ਉਹ ਝਾਲ ਝੱਲਣੇ ਪੈਂਦੇ ਨੇ, ਜਿਹਦੇ ਵਿੱਚ ਜਿਹੜਾ ਆ ਉਹਨਾਂ ਨੂੰ ਵੀ ਜਿਹੜੀਆਂ ਕਿਤੇ ਨਾ ਕਿਤੇ ਦਿੱਕਤਾਂ ਆਉਂਦੀਆਂ ਨੇ। ਉੱਤੋਂ ਇਦਾਂ ਦੇ ਜਿਹੜੇ ਪ੍ਰੋਟੈਸਟ ਆ। ਨੰਦਾ ਜੀ, ਹੁਣੇ ਹੁਣੇ ਭਾਈ ਉਹਨਾਂ ਨੇ ਕਿਹਾ ਆ ਕਿ ਆਨਲਾਈਨ ਦੇ ਨਾਲ ਜਿਹੜਾ ਆ ਦੁਕਾਨਦਾਰੀ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਪ੍ਰਭਾਵ ਪੈਂਦਾ, ਕੀ ਲੱਗਦਾ ਹੈ?
ਦੇਖੋ ਜੀ, ਦੁਕਾਨਦਾਰ ਦਾ ਵਾਕਈ ਹੀ ਜੋ ਹੈ ਕਹਿ ਗਏ ਆ ਕਿ ਵਾਕਈ ਹੀ ਆਨਲਾਈਨ ਨੇ ਬਹੁਤ ਜ਼ਿਆਦਾ ਮਾਰਿਆ ਵਾ, ਔਰ ਇਹ ਸਾਡਾ ਨਹੀਂ, ਸਾਰੇ ਪੂਰੇ ਸ਼ਹਿਰ ਦੇ ਵਿੱਚ ਦੇਖ ਲਓ, ਔਰ ਐਡੀਆਂ ਐਡੀਆਂ ਵੱਡੇ ਸ਼ੋਰੂਮ ਲੋਕੀ ਪਾ ਕੇ ਬੈਠੇ ਦੇ ਆ ਤੇ ਉਹਨਾਂ ਦਾ ਕਾਰੋਬਾਰ ਦੇਖ ਲਓ, ਤੇ ਆਮ ਜਿਹੜੇ ਘਰ 'ਚ ਬਹਿ ਕੇ ਜਿਹੜੇ ਆਨਲਾਈਨ ਪ੍ਰੋਗਰਾਮ ਕਰਦੇ ਪਏ ਆ ਉਹਨਾਂ ਦਾ ਤੁਸੀਂ ਦੇਖ ਲਓ ਕਿ ਉਹਨਾਂ ਦਾ ਪ੍ਰੋਗਰਾਮ ਚੱਲਦਾ ਪਿਆ। ਇੱਥੇ ਕੋਈ ਗਰਾਈ ਹੋਏ, ਕੁਛ ਹੋਏ, ਸਾਰੇ ਦੁਕਾਨਦਾਰਾਂ ਨੂੰ ਹੀ ਦੇਣਾ ਪੈਂਦਾ। ਕਦੀ ਆਨਲਾਈਨ ਵਾਲਿਆਂ ਕੋਲ ਕੋਈ ਗਿਆ ਗਰਾਈ ਲੈਣ ਅਜੇ ਤੱਕ? ਇਸ ਕਰਕੇ ਮੇਰੀ ਸਰਕਾਰਾਂ ਅੱਗੇ ਇਹੋ ਹੀ ਬੇਨਤੀ ਹੈ, ਪ੍ਰਾਰਥਨਾ ਕਿ ਆਨਲਾਈਨ ਨੂੰ ਥੋੜ੍ਹਾ ਬੰਦ ਕੀਤਾ ਜਾਏ, ਜਿਹਦੇ ਨਾਲ ਆਮ ਬੰਦਾ ਜਿਹੜਾ, ਆਵਾਮ ਜਿਹੜਾ, ਉਹ ਸੁੱਖ ਦੀ ਰੋਟੀ ਖਾ ਸਕੇ।
ਬਿਲਕੁਲ ਜੀ, ਸਾਡੇ ਮਾਰਕੀਟ ਦੇ ਵਿੱਚ ਜਿਹੜੇ ਨੰਦਾ ਜੀ ਨੇ ਇਹ ਗੱਲ ਕਹੀ ਹੈ ਵੀ ਸੁੱਖ ਦੀ ਰੋਟੀ ਖਾਣ ਵਾਸਤੇ ਜਿਹੜਾ ਆ ਉਹ ਜ਼ਰੂਰੀ ਹੈ ਵੀ ਜਿਹੜੀ ਤੁਸੀਂ ਮਾਰਕੀਟਿੰਗ ਕਰਦੇ ਹੋ, ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚੋਂ ਸੌਦਾ ਖਰੀਦਦੇ ਹੋ, ਆਨਲਾਈਨ ਖਰੀਦਦੇ ਹੋ, ਉਹਨੂੰ ਜੇਕਰ ਤੁਸੀਂ ਆਫ ਹਾਂਜੀ
ਆਂਦਾ ਅੱਸੀ ਤੋਂ ਪਚਾਸੀ ਕਰੋੜ ਰੁਪਏ ਦਾ ਮਹੀਨੇ ਦਾ ਮਾਲ ਆਂਦਾ ਗੁਰਦਾਸਪੁਰ ਦੇ ਵਿੱਚ, ਜਿਹੜਾ ਛੱਤੀ ਛੱਤੀ ਕਿਲੋਮੀਟਰ ਦਾਇਰੇ ਦੇ ਵਿੱਚ ਫਿਰਦਾ, ਤੇ ਦੁਕਾਨਦਾਰ ਕਿੱਥੋਂ ਬੋਣੀਆਂ ਕਰੇਗਾ? ਦੁਕਾਨਦਾਰ ਬੋਣੀਆਂ ਕਿੱਥੋਂ ਕਰੇਗਾ? ਮੁੜ ਕੇ ਮੰਗ ਲੈਂਦੇ ਜੀ ਸਾਨੂੰ ਟੈਕਸ ਦੇਵੋ, ਜੀਐਸਟੀ ਦੇਵੋ, ਜੇ ਦੇਵੋ, ਉਹ ਕਿੱਥੋਂ ਦੇਣੀ ਉਹਨਾਂ ਨੇ? ਲੋਕਾਂ ਨੇ ਲਿਮਟਾਂ ਬਣਾਈ ਦੀਆਂ, ਵਿਆਜ ਤੋਂ ਘੁੰਮਣ ਦੇ ਮੀਟਰਾਂ ਉੱਤੇ ਬੈਂਕਾਂ 'ਚ, ਮੁੜ ਕੇ ਮੁੜ ਕੇ ਉਹਦੇ ਕੁੜਕੜੀਆਂ ਕਰਾਉਂਦੇ, ਉਹਦਾ ਉਹਦਾ ਫਾਇਦਾ ਕੀ ਹੈ? ਇਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਇਹ ਬੇਨਤੀ ਹੈ ਹੱਥ ਜੋੜ ਕੇ ਵੀ ਆਨਲਾਈਨ ਵਾਲਾ ਕੰਮ ਜਿਹੜਾ ਬੰਦ ਕੀਤਾ ਜਾਵੇ,
ਆਨਲਾਈਨ ਨੂੰ ਜਿਹੜਾ ਠੱਲ ਪਾਈ ਜਾਵੇ।
ਠੱਲ ਪਾਈ ਹੈ।
ਤਕਰੀਬਨ ਤਕਰੀਬਨ ਹਰ ਵਰਗ ਦਾ ਜਿਹੜਾ ਆ ਆਪਣੀ ਕੋਈ ਨਾ ਕੋਈ ਪ੍ਰੋਬਲਮ ਆ। ਉੱਥੇ ਹੀ ਮਾਰਕੀਟ ਵਰਗ ਜਿਹੜਾ ਬਾਜ਼ਾਰ ਆ, ਬਾਜ਼ਾਰ ਵੀ ਜਿਹੜਾ ਆ ਆਫਲਾਈਨ ਠੰਡਾ ਪੈਂਦਾ ਜਾ ਰਿਹਾ ਆ। ਕਿਉਂ ਠੰਡਾ ਪੈਂਦਾ ਜਾ ਰਿਹਾ, ਕਿਵੇਂ ਠੰਡਾ ਪੈਂਦਾ ਜਾ ਰਿਹਾ, ਕੀ ਗੱਲਬਾਤ ਆ, ਕੀ ਗੱਲਬਾਤ ਆ, ਕਿਉਂ ਹੋ ਰਿਹਾ ਆ, ਸਾਰਾ ਗੱਲਬਾਤ ਜਿਹੜੀ ਹੈ ਉਹ ਜਿਹੜੀ ਹੈ ਉਹ ਗੱਲਬਾਤ ਸਾਡੇ ਨਾਲ ਨੰਦਾ ਜੀ ਇਸ ਟਾਈਮ ਮੌਜੂਦ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਦੇਖੋ ਕਿਸਾਨਾਂ ਦੇ ਹੱਕ 'ਚ ਆ। ਸਾਰਾ ਸ਼ਹਿਰ, ਸਾਰਾ ਬਾਜ਼ਾਰ ਅੱਜ ਐਸੇ ਕਰਕੇ ਬੰਦ ਹੋਇਆ ਵਾ ਕਿ ਇਹਨਾਂ ਦਾ ਪ੍ਰੋਟੈਸਟ ਬਹੁਤ ਕਾਮਯਾਬ ਰਿਹਾ ਇਹਦਾ। ਅੱਜ ਦੇਖਿਆ ਕਿ ਇੱਕ ਰੇਹੜੀ ਤੱਕ ਵੀ ਨਹੀਂ ਲੱਗੀ ਕੋਈ ਚੀਜ਼ ਵੀ ਜਿਹੜੀ ਆ। ਮਹੱਲੇ ਦੀਆਂ ਦੁਕਾਨਾਂ ਜਿਹੜੀਆਂ ਕਦੀ ਨਹੀਂ ਜ਼ਿੰਦਗੀ 'ਚ ਬੰਦ ਹੋਈਆਂ, ਅੱਜ ਉਹ ਵੀ ਬੰਦ ਹੋਈਆਂ ਔਰ ਸਾਰੇ ਦੁਕਾਨਦਾਰ ਇਹਨਾਂ ਦੇ ਨਾਲ ਆ।
ਕਿਸਾਨਾਂ ਦੇ ਉੱਤੇ ਤੇ ਕਾਰੋਬਾਰ ਚੱਲਦਾ ਸਾਡਾ।
ਕਿਸਾਨਾਂ ਦੇ ਉੱਪਰ ਅ, ਸਾਡਾ ਕੰਮ ਹੀ ਜਿਹੜਾ ਕਿਸਾਨਾਂ ਦੀ ਸਿਰ ਤੇ ਚੱਲਦਾ ਤੇ ਅਸੀਂ ਸਾਰਿਆਂ ਦੇ ਨਾਲ ਆਏ।
ਭਾਈ, ਤੁਸੀਂ ਤੁਸੀਂ ਕੀ ਨਹੀਂ, ਕੋਈ ਨਹੀਂ, ਫਿਰ ਵੀ
ਇਹ ਸਾਡਾ ਪ੍ਰਧਾਨ ਨੇ ਜੋ ਨਹੀਂ, ਮੈਂ ਨਹੀਂ ਜੀ, ਪ੍ਰਧਾਨ ਨੇ ਜੋ ਹੜ ਕਿਹਾ ਤੇ ਕੋਈ ਬੰਦਾ ਰੱਖੇਦਾ ਹੈ।
ਜ਼ਿਆਦਾਤਰ ਜਿਹੜਾ ਆਫਲਾਈਨ ਦੇ ਨਾਲ ਨਾਲ ਜਿਹੜਾ ਆ ਅ, ਗੱਲਬਾਤ ਜਿਹੜੀ ਆਨਲਾਈਨ ਦੀ ਵੀ ਹੋਈ, ਉੱਥੇ ਹੀ ਜਿਹੜੀ ਗੱਲਬਾਤ ਆ, ਨੰਦਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਜਿਹੜਾ ਆ ਉਹਨਾਂ ਦੇ ਪ੍ਰੋਟੈਸਟ ਨੂੰ ਕਾਮਯਾਬ ਕਰਨ ਦੇ ਵਿੱਚ ਜਿਹੜਾ ਆ ਹਮੇਸ਼ਾ ਉਹਨਾਂ ਦੇ ਨਾਲ ਰਹੇ ਆ, ਰਵਾਂਗੇ ਤੇ ਅੱਜ ਵੀ ਜਿਹੜਾ ਆ ਅਸੀਂ ਰਹੇ ਆ। ਇੱਧਰ ਅ, ਕਹਿ ਰਹੇ ਨੇ ਹੋਰ ਵੀ ਜਿਹੜੇ ਅ, ਲੋਕ ਇੱਥੇ ਬੈਠੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ। ਅ, ਬ- ਬਾਬਾ ਜੀ, ਅੱਜ ਦੇ ਬੰਦ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਭਰਾ ਜੀ ਜੋ ਹੋਇਆ ਕਾਮਯਾਬ ਹੈ। ਬਾਕੀ ਸਾਰਿਆਂ ਨਾਲ ਸਾਨੂੰ ਸਹਿਮਤ ਹੋਣਾ ਪੈਣਾ। ਬਾਕੀ ਜੋ ਪੰਜਾਬ ਦਾ ਮਾਹੌਲ ਹੈ, ਇਹ ਮਾਹੌਲ ਠੀਕ ਹੋਣਾ ਚਾਹੀਦਾ ਬਸ। ਇੰਨਾ ਇੰਨਾ ਕੁ ਠੀਕ ਹੈ ਬਸ।
ਬਿਲਕੁਲ। ਅ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਜਿਹੜੇ ਕੋਈ ਬੰਦ ਹੁੰਦਾ, ਕੋਈ ਨਾ ਕੋਈ ਮੁੱਦਾ ਹੁੰਦਾ ਬੰਦ ਹੋਣ ਦਾ, ਠੀਕ ਹੈ ਨਾ ਜੀ। ਕਿਸਾਨਾਂ ਦਾ ਮੁੱਦਾ ਵਾ, ਅਸੀਂ ਸਾਰੇ ਕਿਸਾਨਾਂ ਦੇ ਨਾਲ ਹੈਗੇ ਹਾਂ ਤੇ ਅਸੀਂ ਦੁਕਾਨਾਂ ਬੰਦ ਕਰਕੇ ਇੱਥੇ ਬਾਜ਼ਾਰ 'ਚ ਬੈਠੇ ਰਹੇ। ਹਾਂਜੀ ਹਾਂ।
ਉਹ ਬਾਬਾ ਜੀ, ਤੁਸੀਂ ਵੀ ਮਾਰਕੀਟ 'ਚ ਜੀ?
ਹਾਂਜੀ ਹਾਂਜੀ, ਮੁੱਦਾ ਦੇ ਨਾਲ ਹੀ ਮਾਰਕੀਟ ਦੇ ਨਾਲ ਹੀ ਬੰਦ ਕਰਨੇ ਪੈਣੀ, ਮਾਰਕੀਟ ਬੰਦ ਹੀ ਕਰਨੇ ਪੈਣਾ ਨਾਲ ਹੀ।
ਕੀ ਕਹਿਣਾ ਚਾਹੋਗੇ?
ਠੀਕ ਹੈ, ਜੋ ਉਧਰ ਕਿਸਾਨ ਯੂਨੀਅਨ ਨੇ ਕਿਹਾ ਵਾ ਬੰਦ ਕਰਨ ਵਾਲਾ, ਬੰਦ ਕੀਤੀ ਦੀ ਆ। ਇਹ ਤਾਂ ਆਪਣਾ ਨੁਕਸਾਨ ਹੀ ਆ ਮਾਰਕੀਟ ਦਾ। ਹੂੰ। ਕਰਨੇ ਬੰਦੀ ਨਾਲ ਚੱਲਣੇ ਬੰਦਾ।
ਅ, ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਤੇ ਬਾਜ਼ਾਰ ਦੀਆਂ ਤਸਵੀਰਾਂ, ਬਾਜ਼ਾਰ ਦੇ ਹਾਲਾਤ। ਆਨਲਾਈਨ ਦੇ ਕਰਕੇ ਜਿਹੜੀ ਆਫਲਾਈਨ ਮਾਰਕੀਟ ਆ ਉਹ ਠੰਡੀ ਪੈਂਦੀ ਵੀ ਕਿਤੇ ਨਾ ਕਿਤੇ ਜਿਹੜੀ ਨਜ਼ਰ ਆਉਂਦੀ ਹੈ, ਜਿਸ ਚੀਜ਼ ਤੋਂ ਜਿਹੜੇ ਆ ਦੁਕਾਨਦਾਰ ਵੀ ਜਿਹੜੇ ਦੁਖੀ ਨੇ, ਪਰੇਸ਼ਾਨ ਨੇ। ਉਹਨਾਂ ਨੇ ਵੀ ਕਿਹਾ ਆ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਮਾਹੌਲ ਰਿਹਾ ਤੇ ਦੁਕਾਨਦਾਰੀਆਂ ਜਿਹੜੀਆਂ ਬਿਲਕੁਲ ਠੰਡੀਆਂ ਪੈ ਜਾਣਗੀਆਂ ਤੇ ਕਿਤੇ ਨਾ ਕਿਤੇ ਸਾਨੂੰ ਵੀ ਜਿਹੜਾ ਆ ਇਸ ਤਰ੍ਹਾਂ ਦੇ ਪ੍ਰੋਟੈਸਟ ਕਰਨੇ ਪੈ ਸਕਦੇ ਆ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।